ਅੱਛੇ 16 9 ਦੀ ਗੱਲ ਹੈ ਪ੍ਰਦੀਪ ਕੁਮਾਰ ਨਾਮ ਜੀ ਦਾ ਭਰਤਦੀਪ ਕੁਮਾਰ ਭਰਤਵਾਜ ਨਾਮ ਦਾ ਆਦਮੀ ਆਪਣੇ ਡਾਕਟਰ ਜਾ ਰਹੀ ਸੀ ਉਹਦੇ ਕਾਰ ਵੱਲ ਨੂੰ ਜਾ ਰਹੀ ਸੀ ਜਦੋਂ ਉਹਨਾਂ ਨੂੰ ਇੱਕ ਭਗਵੇਂ ਕੱਪੜੇ ਚ ਤੇ ਗੂੜਪੱਕ ਬੰਨੀ ਹੋਈ ਇੱਕ ਨਾਮ ਨੂੰ ਵਿਅਕਤੀ ਮਿਲਿਆ ਜਿਨੇ ਕਿਹਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੇਰੀ ਇੱਥੇ ਗੁਰਦੁਆਰਾ ਸਾਹਿਬ ਸੇਵਾ ਲੱਗੀ ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਿਆ ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਦੱਸਤਾ ਉਹ ਆਪਣੇ ਰਸਤੇ ਚਲਾ ਗਿਆ ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ ਉਹਨਾਂ ਨੇ ਦੱਸਿਆ ਵੀ ਐਸ ਹੋ ਜਿਹੇ ਕਪੜੇ ਪਾਏ ਹੋਏ ਤੁਹਾਨੂੰ ਵੀ ਬਾਬਾ ਜੀ ਮਲੇ ਸੀਗੇ ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ ਉਹਨਾਂ ਦੀ ਉਹਨਾਂ ਨੇ ਸਲਾਹਤਾ ਕਰਨੀ ਸ਼ੁਰੂ ਕਰਤੀ ਤੇ ਉਹਨੇ ਚੋਂ ਬਾਬਾ ਜੀ ਵਾਪਸ ਆ ਗਏ ਤੇ ਉਹ ਪ੍ਰਦੀਪ ਕੁਮਾਰ ਦਾ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯਾਤਰ ਦਿੱਤਾ ਸੀ ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ ਜੋ ਤੁਸੀਂ ਸਾਨੂੰ ਸਾਡੇ ਸਿਉਣਾ ਤੇ ਪੈਸੇ ਤੁਕਣੇ ਕੀਤੇ ਸੀ ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋਇਆ ਜੀ ਸਾਨੂੰ ਹੋਰ ਕਰਕੇ ਦਿਓ ਇਹ ਤੇ ਨਾਲ ਨਾਲੇ ਪ੍ਰਦੀਪ ਕੁਮਾਰ ਜੀ ਨੂੰ ਵੀ ਦੱਸਣ ਲੱਗੇ ਬਾਬਾ ਜੀ ਬੜੇ ਕਰਨੀ ਵਾਲੇ ਐ ਸੌਣਾ ਦੁਗਣਾ ਕਰ ਦਿੰਦੇ ਐ ਪੈਸੇ ਦੁਗਣੇ ਕਰ ਦਿੰਦੇ ਐ ਤੇ ਇਹ ਇਹਨਾਂ ਨੂੰ ਗੱਲਾਂ 'ਚ ਭਰਮਾ ਲਿਆ ਉੱਥੇ ਦੋ ਅਖਬਾਰ ਦੇ ਉਹਨਾਂ ਨੇ ਟੁਕੜਿਆਂ 'ਚ ਆਪਦਾ 20000 ਰੁਪਇਆ ਵੀ ਰੱਖਤਾ ਪ੍ਰਦੀਪ ਕੁਮਾਰ ਦੇ ਜਿਹੜੇ ਮੰਦਰੀਆਂ ਪਈਆਂ ਹੋਈਆਂ ਸੀ ਉਹ ਵੀ ਰੱਖਤੀਆਂ 10000 ਰੁਪਇਆ ਵੀ ਇਹਨਾਂ ਤੋਂ ਲੈ ਕੇ ਉਹਦੇ 'ਚ ਰੱਖਤਾ ਤੇ ਉਹ ਅਖਬਾਰ ਨੂੰ ਤਿੰਨ ਚਾਰ ਘੰਟਾ ਦੇ ਕੇ ਤੇ ਕਹਿੰਦੇ ਜੀ ਵੀ ਇਹ ਤੁਸੀਂ ਲੈ ਜਾਓ ਆਪਣੇ ਦਫ਼ਤਰ ਤੇ 5 ਵਜੇ ਤੋਂ ਪਹਿਲਾਂ ਨਹੀਂ ਖੁੱਲਣਾ ਉਹਨਾਂ ਨੇ ਜਦੋਂ 5 ਵਜੇ ਜਾ ਕੇ ਦੇਖਿਆ ਤੇ ਉਦੇਜ ਘਾਫੂ ਸੀਗਾ ਨਾ ਪੈਸੇ ਨਾ ਸੋਨਾ ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਠੱਗੀ ਵੱਜ ਗਈ ਉਹ ਪੁਲਿਸ ਕੋਲ ਆਏ ਤੇ ਅਸੀਂ ਇਹਦੇ ਤੇ ਮਕਦਮਾ ਨੰਬਰ 139 ਅਧੀਨ ਤਰਾ 3184 ਤੇ 612 ਬੀ ਐਨ ਐਸ ਦਰਜ ਕੀਤਾ ਇਹਦੇ ਛੇਰ ਸਾਡੀ ਸੀਆਈਏ ਦੀ ਟੀਮ ਸਾਡੇ ਲੋਕਲ ਐਸ ਐਚ ਓ ਸਾਹਿਬ ਦੀ ਟੀਮ ਐਸ ਪੀ ਡੀ ਸਾਹਿਬ ਦੇ ਅੰਡਰ ਵੱਖੀਆਂ ਵੱਖੀਆਂ ਟੀਮਾਂ ਬਣਾ ਕੇ ਤੇ ਟੈਕਨੀਕਲ ਗਰਾਉਂਡਸ ਤੇ ਅਸੀਂ ਇਹਦਾ ਪੇਸ਼ ਕਰਨੀ ਸ਼ੁਰੂ ਕੀਤੀ ਤੇ ਇਹਦੇ ਚ ਚਾਰ ਟੋਟਲ ਦੋਸ਼ੀ ਗ੍ਰਿਫਤਾਰ ਹੋਏ ਜਿਨ੍ਹਾਂ ਚ ਇੱਕ ਲੇਡੀ ਹੈ ਇਹ ਇਹਨਾਂ ਦੇ ਨਾਮ ਹੈਗੇ ਦਲਵੀਰ ਸਿੰਘ ਅਕਬਰ ਉਰਫ ਗਾਂਧੀ ਦੀਪਕ ਉਰਫ ਜਗENDER ਤੇ ਰਾਣੀ ਪਤਨੀ ਰਾਜੂ ਇਹ ਸਾਰੇ ਤਰਮਤਾਰਨ ਦੇ ਰਹਿਣ ਵਾਲੇ ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਉਹਨਾਂ ਇਹਨਾਂ ਨੂੰ ਮਾਰਜੋਦ ਅਦਾਲਤ ਤੇ ਪੇਸ਼ ਕਰਕੇ ਤੇ ਕਾਰਵਾਈ ਕੀਤੀ ਹੈ ਹਾਂ ਜੀ ਇਹਨਾਂ ਦਾ ਰਿਕਾਰਡ ਦੀ ਖੋਜ ਕੀਤੀ ਜਾ ਰਹੀ ਹੈ ਬਾਕੀ ਸਾਰਾ ਤਫਤੀਸ਼ ਦਾ 파ਟ ਹੈ ਜੋ ਜੋ ਚੀਜ਼ਾਂ ਸਾਹਮਣੇ ਹੋਣਗੇ ਤੁਹਾਨੂੰ ਦੱਸਾਂਗੇ ਜਿਹੜਾ ਰਾਮਾ ਸੀ ਫੈਸਲੀ ਤੇ ਉਹਨਾਂ ਤੇ ਨਵਦੀ ਨਵਦੀ ਸੀ ਹਾਂਜੀ ਇਹਨਾਂ ਇਹ ਸਾਰੇ ਨਸ਼ਾ ਕਰਨ ਦੇ ਆਦੀ ਐ ਤੇ ਇਹਨਾਂ ਨੇ ਸਿਉਣਾ ਤੇ ਪੈਸੇ ਅੱਗੇ ਨਸ਼ੇ ਚ ਹੀ ਖੁਰਦ-ਮੁਰਦ ਕਰਤੇ ਜਿਹਦੇ ਵਿੱਚ 238 ਪੀਐਨਐਸ ਦਾ ਵਾਅਦਾ ਕੀਤਾ ਗਿਆ ਹੁਣ ਜਿੰਨਾ ਕਿ ਤੁਹਾਨੂੰ ਮੈਂ ਤਫਤੀਸ਼ ਦਾ 파ਟ ਦੱਸ ਸਕਦਾ ਉਹਨਾਂ ਕਿ ਦੱਸਿਆ ਗਿਆ ਮੈਂ ਜੋ ਇਹ ਚ ਹੋਰ ਗ੍ਰਿਫਤਾਰੀਆਂ ਹੋਣਗੀਆਂ ਤੁਹਾਨੂੰ ਫੇਰ ਸਹਿ ਜਾਊਗਾ ਸਾਰੇ ਹਾਂਜੀ ਬਾਬਾ ਜੀ ਇਹਦੇ ਕਿਸੇ ਨੂੰ ਸੋਨਾ ਵੇਚਿਆ ਵੀ ਹੋ ਗਿਆ ਜੀ ਉਹ ਤੁਹਾਨੂੰ ਦੱਸ ਰਿਹਾ ਨੇ ਵੀ ਇਹ ਤਾਂ ਪੇਸ਼ ਦਾ ਪਾਰਟ ਹੈ ਜੀ ਹੁਣ ਆਪਾਂ ਪਬਲਿਕ ਨਹੀਂ ਕਰ ਸਕਦੇ ਹੈਗੇ ਜਿਹੜੇ ਦੋ ਮੋਟਰਸਾਈਕਲ ਫੜੇ ਨੇ ਉਹ ਇਹਨੇ ਆਪਣੇ ਨੇ ਚੋਰੀ ਦੇ ਲਈ ਨਹੀਂ ਜੋ ਮੋਟਰਸਾਈਕਲ ਇੱਕ ਦਾ ਮੋਟਰਸਾਈਕਲ ਦਾ ਨੰਬਰ ਹੈਗਾ ਪੀ ਵੀ 9 आर 4890 ਦੂਜੇ ਦਾ ਸੀਟੀ ਜਹੰਟਰ ਹੈ ਜਿਹੜਾ ਉਹਦਾ ਅਜੇ ਨੰਬਰ ਨਹੀਂ ਬਣਿਆ ਇਹਾਰੇ ਤਰਨ ਤਰ ਜਿੰਦੇ ਨੇ ਆਂ ਜੀ ਚਾਰੇ ਤਰਨ ਤਰ ਜਿੰਦੇ ਨੇ ਵਿਸ਼ੋਕਰ ਦਾ ਅਜੇ ਇਹਨਾਂ ਦਾ ਪਤਾ ਕੀਤਾ ਜਾ ਰਿਹਾ ਜੀ ਇਹਨਾਂ ਵੀ ਪਹਿਲਾਂ ਵੀ ਪਰਚੇ ਜ਼ਰੂਰ ਦਰਜ ਹੋ ਗਏ ਹੁੰਦੇ ਤਾਂ ਇਹਨਾਂ ਨਾਲ ਕੋਈ ਹੋਵੇ ਨਹੀਂ ਜੀ ਉਹੀ ਤੁਹਾਨੂੰ ਦੱਸ ਰਿਹਾ ਵੀ ਕਿ ਤਫ਼ਤੀਸ਼ ਦਾ ਪਾਰਟ ਹੈ ਜਿਹਦੇ ਜਿਹਨੇ ਸਾਡੇ ਸਾਹਮਣੇ ਹੋਊਗਾ ਤੁਹਾਨੂੰ ਦੱਸਿਆ ਜਾਊਗਾ